ਬੰਦੂਕ ਚੱਕ ਸ਼ਾ, ਜਾਂਵਦਾ ਦੁਆਨ ਦਾ ਬਦਲ ਨਕਸ਼ਾ। ਗੁਰੂ ਸਾਹਿਬ ਮੁਖ ਸੇ ਕਹਿਣ ਡੱਲਿਆ, ਸੱਦ ਕੋਈ ਸਾਬੋ ਦਾ ਜਵਾਨ ਬੱਲਿਆ।
ਮੈਂ ਨਿਸ਼ਾਨਾ ਲਾ ਕੇ ਵੇਖਣਾ ਬੰਦੂਕ ਦਾ, ਜਾਊ ਪਾਰ ਸੀਨੇ ਚੋਂ ਬਰੂਦ ਸ਼ੂਕਦਾ। ਉੱਚੀ ਦੇ ਕੇ ਡੱਲੇ ਨੇ ਆਵਾਜ਼ ਜਾ ਕਰੀ, ਕਿਸੇ ਨੇ ਮਰਨ ਵਾਸਤੇ ਨਾ ਕਰੀ।
ਫੇਰ ਭਾਈ ਡੱਲੇ ਨੂੰ ਗੁਰਾਂ ਨੇ ਸੱਦਿਆ, ਹੋਰ ਕੀ ਬੁਲਾਉਣਾ ਤੂੰ ਅਗੇਰੇ ਵਧਿਆ। ਗੁਰੂ ਭੋਲਿਆ ਕੋਈ ਨਾ ਤਿਆਰ ਆਉਣ ਨੂੰ, ਕੀਹਦਾ ਚਿੱਤ ਕਰੇ ਜਿੰਦ ਕੀ ਗਵਾਉਣ ਨੂੰ।
ਜੇ ਤੂੰ ਬਹਿ ਗਿਆ ਆਪਦਿਆਂ ਬੰਦਿਆਂ ਦੀ ਚਾਕਲਾ, ਇੱਥੋਂ ਕਿੱਥੋਂ ਸਾਡੇ ਆ ਸਿੰਘਾਂ ਨੂੰ ਹਾਕਲਾ। ਅੰਮ੍ਰਿਤ ਛਕ ਮਾਰਨੋਂ ਨਾ ਡਰਦੇ, ਬਾਪ ਪੁੱਤ ਬੈਠੇ ਆ ਇਸ਼ਨਾਨ ਕਰਦੇ।
ਜਦੋਂ ਮਾਰੀ ਵਾਜ ਇਸ਼ਨਾਨ ਵਿੱਚ ਰਿਆ, ਪਹੁੰਚ ਗਏ ਟਰੈਗਰ ਗੁਰੂ ਜੀ ਖਿੱਚ ਰਿਆ। ਹੱਥ ਬੰਨ ਬਾਬਲ ਸੁਣਾਵੇ ਜੁਗਤੀ, ਹੋ ਜੇ ਮੇਰੀ ਗੁਰਾਂ ਦੇ ਹੱਥਾਂ ਤੋਂ ਮੁਕਤੀ।
ਕੋਲੇ ਖੜਾ ਛਾਤੀ ਨੂੰ ਪੁੱਤਰ ਤਾਣ ਦੇ, ਮੇਰੇ ਵੱਜ ਲੈਣ ਦੇ ਪਿਤਾ ਜੀ ਜਾਣਦੇ। ਦੋਹਾਂ ਨੇ ਮਰਨ ਦਾ ਬਣਾ ਲਿਆ ਝਗੜਾ, ਢਿੱਲਾ ਹੋ ਗਿਆ ਢਹਿ ਗਿਆ ਡੱਲੇ ਦਾ ਪਗੜਾ।
ਦੱਬਤਾ ਟਰੈਗਰ ਗੁਰਾਂ ਨੇ ਛੱਡਤੀ, ਗੋਲੀ ਬਾਪ ਬੇਟੇ ਦੇ ਉੱਤੋਂ ਦੀ ਕੱਢਤੀ। ਗੁਰੂ ਜੀ ਨੂੰ ਐਸਿਆਂ ਸਿੰਘਾਂ ਦਾ ਪੱਖ ਸੀ, ਨੀਵੀਂ ਹੋ ਗਈ ਭਾਈ ਜੀ ਡੱਲੇ ਦੀ ਅੱਖ ਸੀ।
ਛੇ ਮਿੰਟ ਕਰੀ ਤਾਂ ਕਿਆਸ ਲੰਬੀ ਗਿਆ, ਛੇ ਮਿੰਟ ਥਰਨ ਥਰਨ ਕੰਬੀ ਗਿਆ। ਰਜਬ ਅਲੀ ਫੇਰ ਨਾ ਵਡਿਆਈ ਮਾਰ ਗਿਆ,
ਸ਼ੱਕੀ ਹੋ ਗਿਆ ਸਾਰਾ ਨਿਕਲ ਕਰ ਗਿਆ। ਰਾਜੀ ਰਜਬ ਅਲੀ ਫੇਰ ਨਾ ਵਡਿਆਈ ਮਾਰ ਗਿਆ, ਸ਼ੱਕੀ ਹੋ ਗਿਆ ਸਾਰਾ ਨਿਕਲ ਕਰ ਗਿਆ।